ਚੇਲਾ ਉਸਤਾਦ ਕਹਿੰਦੇ ਕੰਨੀਆਂ ਮੱਲ ਕੇ ਆ ਵਾ ਫਤਾਹਪੁਰੀਆ। ਉਹ ਇਹਨੂੰ ਏਕਮ ਕਹਿੰਦੇ ਆ, ਉਹ ਇਹਨੂੰ ਫਤਾਹਪੁਰੀਆ ਕਹਿੰਦੇ ਆ। ਉਹ ਗੋਪੀ ਦਾ ਚੇਲਾ, ਇਹਨੇ ਕਹਿੰਦੇ ਨਿਊਜ਼ੀਲੈਂਡ ਵੀ ਨੱਚਣ ਲਾਇਆ, ਇਹਨੇ ਕਹਿੰਦੇ ਬਹਿਰੀਨ ਦੇ ਕੱਪਾਂ ਦੇ ਵੀ ਭੰਗੜਾ ਪਾਇਆ। ਛੋਟਿਆ ਵੀਰਾ ਕੌਣ ਹੈ? ਇਹਦਾ ਭੂਰਾ ਕੋਨਾ ਪਿੰਡ ਆ, ਖੇਮ ਕਰਨ ਦੇ ਲਾਗੇ ਕਰਕੇ ਵਸਿਆ, ਪਰ ਆ ਲੋਧੀ ਆ ਜਗਦੇ ਕਲਾਂ ਵਾਲਾ ਅੱਗੇ ਪਿੰਡ ਵਾਲਾ। ਤੇ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ, ਨਾਠ ਯਾਰਾਂ ਵਾਂਗੂ ਦਾ ਧੂੜਾਂ ਪੜਦਾ, ਪੱਟ ਲੈ ਜੇ ਝੰਡੀ ਫਿਰ ਫੜਦਾ ਨਾ ਹੋਰ ਨਹੀਂ। ਉਹ ਸੋਨਾਲੀਕਾ
ਮੇਲਾ ਚੱਲਦਾ। ਕੱਲ ਸਵਾਵਾ ਤੇਜਾ ਪਿੰਡ ਸੀ, ਮੈਨੂੰ ਲੱਗਦਾ ਸ਼ਾਲੂ ਦੁੱਗਣਾ ਤਿੱਗਣਾ ਸਮਾਨ ਹੋਣਾ, ਨਹੀਂ ਤਾਂ ਇੰਨੀ ਧੁੰਦ 'ਚ ਇੰਨਾ ਸਮਾਨ ਇੱਥੋਂ ਉੱਥੇ।
ਪਰ
ਫਿਰ ਗੱਗੀ ਵਰਗੇ ਆ ਫਤਾਹਪੁਰੀਆ ਏਕਮ ਤੇ ਫੈਸਲਾ ਨੰਬਰ ਰੇਡਰ ਜਾਂ ਜਾਫੀ ਦਾ।
ਟਿਕਾਣੇ ਲੱਗ ਜਾਣਗੀਆਂ। ਆ ਲੱਗ ਗਿਆ ਹੱਕ ਵਾਲੀਆ, ਆ ਬੱਲੇ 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 ਬੱਲੇ। ਉਹਦਾ ਪੁੱਤ ਕਹਿਰ ਕਰੀ ਜਾਂਦਾ ਉਹ ਦੁਨੀਆ।
ਜੱਪ ਖਡੂਰ ਸਾਹਿਬ ਦੀ ਧਰਤੀ ਦਾ ਫਤਿਹਾਬਾਦੀ ਕੰਮੋਂ ਦਾ ਚੰਡਿਆ ਹੋਇਆ ਹਾਕਮ ਵਾਲੀਆ ਲੱਗ ਗਿਆ ਆ ਟੁੱਟ ਕੇ ਮੇਰੇ ਮਿੱਤਰੋ ਘੁਘਰਾਲੇ ਜੇ ਵਾਲਾਂ ਵਾਲਾ। ਇਹ ਦੁਨੀਆ ਦਾ ਟੌਪਰ ਹੈ ਇਹ ਮੇਰਾ।
ਮਾਝਾ ਐਕਸਪ੍ਰੈਸ ਪੈ ਰਹੀ ਹੈ, ਇਹ ਆ ਮੱਖਣ ਮੱਖੀ ਦੀ ਧਰਤੀ ਦਾ।
ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਕੱਲ ਨਾਲ ਹਰਪਾਲ ਕੋਸ਼ਿਸ਼ ਕਰ ਰਿਹਾ, ਜ਼ੋਰ ਲੱਗ ਰਿਹਾ। ਗੱਲ ਕਹਿੰਦੇ 30 ਸੈਕਿੰਡ ਚ ਨਿਬੇੜਾ ਹੋਵੇਗਾ। ਪਕੜ ਮਜ਼ਬੂਤ ਏ ਹਰਪਾਲ ਤੇ ਮੱਖਣ ਮੱਖੀ। ਜੇ ਆਹ ਜੱਫਾ ਲੱਗ ਗਿਆ ਤੇ ਮੁੰਡੇ ਤੇ ਕਹਿੰਦੇ ਬਿਨਾਂ ਕਹੇ ਤੋਂ ਤਾੜੀਆਂ ਵੱਜਣਗੀਆਂ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਓਏ ਕੈਰੋਂ ਵਾਲਿਓ, ਜੱਫਾ ਕਿੰਨੇ ਦਾ ਲੱਗਾ?